ਹਨਾ, ਮੈਂ ਵੀ ਕਈ ਵਾਰ ਬਹੁਤ ਨੇੜਿਓਂ ਪਰਿਵਾਰਾਂ ਨੂੰ ਕਈਆਂ ਨੂੰ ਇਦਾਂ ਦੇ ਜਾਣਦਾ, ਹਨਾ। ਹੁਣ ਉਹ ਕੀ ਕਰਨਗੇ, ਨਿਆਣਿਆਂ ਨੂੰ ਕਹਿਣਗੇ, "Go grab a glass of water for me," ਹਨਾ, ਆਹ ਲੈ ਕੇ ਆਓ। ਹੁਣ ਜਿਹੜੇ ਸਾਡੇ ਬਜ਼ੁਰਗ ਆ, ਬਹੁਤਾਤ ਵਿੱਚ ਉਹਨਾਂ ਨੂੰ ਨਹੀਂ ਆਉਂਦੀ ਇੰਗਲਿਸ਼, ਹਨਾ।
ਬਿਲਕੁਲ।
ਹੁਣ ਉਹ ਕੋਲੇ ਬੈਠੇ ਐ ਦੇਖੀ ਜਾਣਗੇ ਵੀ ਅੱਛਾ, ਇਹ ਗੱਲਾਂ ਕੀ ਕਰੀ ਜਾਂਦੇ ਆ। ਹੁਣ ਮੈਂ ਇੱਕ ਘਰ ਦੀ ਗੱਲ ਦੱਸਦਾ ਤੁਹਾਨੂੰ, ਮੈਂ ਕਿਸੇ ਘਰ ਗਿਆ, ਉਹਨਾਂ ਨੇ ਮੈਨੂੰ ਇਨਵਾਈਟ ਕੀਤਾ। ਉੱਥੇ ਗੱਲ ਇਹ ਹੋਈ ਵੀ ਬਜ਼ੁਰਗ ਸੀਗੇ ਆਪਣੇ ਦਾਦਾ ਦਾਦੀ ਜੀ ਬੱਚਿਆਂ ਦੇ, ਹਨਾ, ਤੇ ਉਹਨਾਂ ਦੇ ਪੁੱਤਰਾ ਤੇ ਪੁੱਤਰੀ ਆਪਸ 'ਚ ਇੰਗਲਿਸ਼ 'ਚ ਗੱਲਾਂ ਕਰੀ ਜਾਣ, ਹਨਾ। ਅਸੀਂ ਤਿੰਨੇ, ਹੁਣ ਸਾਡੀ ਵੀ ਇੰਗਲਿਸ਼ ਪੂਰੀ ਸੂਰੀ ਜੀ ਆ, ਜਿੰਨਾ ਕੁ ਹੁਣ ਬੋਲ ਸਕਦੇ ਆ ਬੋਲ ਲਈਦੀ ਆ। ਤੇ ਉਹ ਹੁਣ ਮੈਂ ਵੀ ਉਹਨਾਂ ਵੱਲ ਐਂ ਦੇਖਾਂ, ਉਹਦੇ ਦਾਦੀ ਦਾਦਾ ਵੀ, ਹਨਾ, ਤੇ ਉਹ ਦਾਦੀ ਉਹਦੀ ਕਹਿੰਦੀ, "ਪੁੱਤਰ, ਇਹਨਾਂ ਦਾ ਰੋਜ਼ ਦਾ ਹੀ ਆਹ ਕੰਮ ਹੈ," ਕਹਿੰਦੀ, ਨਾ ਸਾਨੂੰ ਸਮਝ ਆਉਂਦੀ, ਪਤਾ ਨਹੀਂ ਕਿਹੜੀ ਭਾਸ਼ਾ 'ਚ ਗੱਲ ਕਰੀ ਜਾਂਦੇ ਨੇ, ਹਨਾ। ਹੁਣ ਉਹ ਗੱਲਾਂ ਜਿਹੜੀਆਂ ਵੀ ਬੜੀ ਅਜੀਬ ਲੱਗੀ ਮੈਨੂੰ ਇਹ ਗੱਲ ਵੀ ਇੱਕ ਘਰ ਦੇ ਵਿੱਚ ਜਿੱਥੇ ਦਾਦੀ ਦਾਦਾ ਬਜ਼ੁਰਗ, ਹਨਾ, ਤੁਹਾਡੇ ਕੋਲੇ ਆ। ਅਸੀਂ ਤਾਂ ਉਹਦੇ ਦਾਦੀ ਦਾਦੇ ਨਾਨੇ ਨਾਨੇ ਤੋਂ, ਹਨਾ, ਸਾਖੀਆਂ ਸੁਣ ਸੁਣ ਕੇ, ਕਹਾਣੀਆਂ ਸੁਣ ਸੁਣ ਕੇ ਵੱਡੇ ਹੋਏ ਆ, ਹਨਾ।
ਬਿਲਕੁਲ।
ਉਹਨਾਂ ਦਾ ਬਚਪਨ ਕਿੱਥੇ ਗਿਆ ਯਾਰ?
ਸਹੀ ਗੱਲ।
ਉਹ ਇੰਗਲਿਸ਼ ਕਿਤੇ ਨਾ ਕਿਤੇ ਇਹ ਬਚਪਨ ਸਾਡੇ ਨਿਆਣਿਆਂ ਦਾ ਖਾ ਵੀ ਗਈ।
ਖਾ ਵੀ ਗਈ, ਬਿਲਕੁਲ ਵੀਰੇ।